ਉਹਨਾਂ ਦੀ ਅਗਵਾਈ ਦੇ ਵਿੱਚ ਫਰਾਂਸ ਦੇ ਵਿੱਚ ਵਿਦਿਆਰਥੀਆਂ ਦਾ ਟੋਟਲ ਰਿਵੋਲਟ ਹੋ ਗਿਆ। ਤੁਸੀਂ ਕਿਤੇ ਕੱਢ, ਜੇ ਅੱਜ ਕੋਈ ਹਿਸਟਰੀ 'ਚ ਹੋਵੇ, ਪੜ੍ਹ ਕੇ ਦੇਖ ਲੈਣਾ, ਵਿਦਿਆਰਥੀਆਂ ਦੇ ਉਸ ਰਿਵੋਲਟ ਦੇ ਨਾਲ ਰੇਲਵੇ ਬੰਦ, ਬੱਸਾਂ ਬੰਦ, ਹਵਾਈ ਜਹਾਜ਼ ਬੰਦ, ਦੁਕਾਨਾਂ ਬੰਦ, ਦਫ਼ਤਰ ਬੰਦ, ਯੂਨੀਵਰਸਿਟੀਆਂ ਬੰਦ, ਸਕੂਲ ਬੰਦ। ਇੱਕ ਵਾਰ ਇਹ ਹੋ ਗਿਆ ਕਿ ਫਰਾਂਸ ਦੇ ਵਿੱਚ ਸ਼ਾਇਦ ਤੀਜਾ ਇਨਕਲਾਬ ਹੋ ਰਿਹਾ, ਔਰ ਉਹ ਜਿਹੜੇ ਸਰਕਾਰ ਦੇ ਪੱਖੀ ਸੀ ਦੋ ਚਾਰ ਬੰਦੇ, ਵਿੱਚ ਕੋਈ ਹੋਰ ਵੀ ਸੀ, ਉਹਨਾਂ ਨੇ ਇੱਕ ਸਲਾਹ ਦਿੱਤੀ ਜਾ ਕੇ, ਕਹਿੰਦੇ ਵੀ ਏਦਾਂ ਕਰੋ, ਆ ਜਾ ਕੇ ਦੋ ਤਿੰਨ ਬੰਦੇ ਫੜ ਲਓ। ਇੱਕ ਤਾਂ ਕਹਿੰਦੇ ਸਾਰਤਰ ਨੂੰ ਫੜ ਲਓ ਜਾ ਕੇ, ਦੂਜਾ ਤੁਸੀਂ ਫੜ ਲਓ ਫਰਾਂਸ ਫੈਨਨ ਨੂੰ, ਤੀਜਾ ਅਲਥਿਊਜ਼ਰ ਨੂੰ ਫੜ ਲਓ, ਤਿੰਨਾਂ ਨੂੰ ਫੜ ਕੇ ਅੰਦਰ ਦੇ ਦਿਓ, ਆਪੇ ਠੰਡ ਹੋ ਜਾਣੀ ਹੈ। ਇਹਨਾਂ ਦੀ ਵਜ੍ਹਾ ਕਰਕੇ ਰੌਲਾ ਪਿਆ ਹੈ। ਡਿਗਾਲ ਸੀ ਪ੍ਰੈਜ਼ੀਡੈਂਟ ਉਸ ਵੇਲੇ ਫਰਾਂਸ ਦਾ। ਉਹ ਸੁੱਖ ਨਾਲ ਇਹਨੂੰ ਚੰਗਾ ਕਹੋ ਜਾਂ ਮਾੜਾ ਕਹੋ ਵੀ ਇੱਥੋਂ ਵਰਗੇ ਹਾਕਮ ਥੋੜਾ ਫਰਕ ਰੱਖਦੇ ਆ ਉਹ, ਕਿ ਉਹਨਾਂ ਦਾ ਯੁੱਗ ਹੋਰ ਹੈ, ਸਿਚੁਏਸ਼ਨ ਹੋਰ ਹੈ, ਹਾਲਾਤ ਹੋਰ ਹੈ। ਉਹਨੇ ਤੇ ਮੋਦੀ ਵਾਂਗੂ ਉਹਨੇ ਕਿਹਾ ਵੀ ਚੱਕ ਕੇ ਬਾਬਾ ਸਾਈ ਬਾਬੇ ਨੂੰ ਅੰਦਰ ਦੇ ਦਿਓ, ਦਸ ਸਾਲ ਨਿਕਲਣ ਨਾ ਦਿਓ, ਚੱਕ ਕੇ ਫਲਾਣੇ ਨੂੰ ਅੰਦਰ ਦੇ ਦਿਓ, ਦਸ ਸਾਲ ਨਿਕਲਣ ਨਾ ਦਿਓ। ਇਹ ਨਹੀਂ ਕਿਹਾ। ਉਹ ਕਹਿੰਦਾ ਮੈਂ ਸਾਰਤਰ ਨੂੰ ਅੰਦਰ ਜੇਲ੍ਹ 'ਚ ਬੰਦ ਕਰਕੇ ਸਾਰਾ ਫਰਾਂਸ ਨਹੀਂ ਜੇਲ੍ਹ 'ਚ ਦੇਣਾ। ਇੱਕ ਸਾਰਤਰ ਨੂੰ ਅੰਦਰ ਬੰਦ ਕਰਨਾ ਮਤਲਬ ਸਾਰਾ ਫਰਾਂਸ ਜੇਲ੍ਹ 'ਚ ਦੇ। ਮੈਂ ਇਹ ਨਹੀਂ ਕਰਨਾ, ਇਹ ਨਹੀਂ ਕਰਨਾ, ਕਿਉਂਕਿ ਜੋ ਵਿਦਿਆਰਥੀ ਹੈ, ਜੋ ਇੰਸਪੀਰੇਸ਼ਨ ਲੈ ਕੇ ਜੋ ਸਮਝ ਰਹੇ ਹੋ ਸਾਰੀ ਹਾਲਤ ਨੂੰ, ਉਹ ਸਮਝ ਰਿਹਾ ਕਿ ਫਰਾਂਸ ਅਲਜੀਰੀਆ 'ਚ ਕੀ ਕਰ ਰਿਹਾ, ਉੱਥੇ ਕੀ ਕੀ ਰਿਪਰੈਸ਼ਨ ਹੋ ਰਿਹਾ, ਕਿੱਦਾਂ ਕਿੱਦਾਂ ਜਿਹੜੇ ਬੱਚੇ ਜਾ ਕੇ ਉੱਥੇ ਭਰਤੀ ਹੁੰਦੇ ਆ, ਉਹ ਕੀ ਕੀ ਦੇਖ ਕੇ ਆਉਂਦੇ ਆ ਔਰ ਆਪਣੇ ਮੁਲਕ ਦੇ ਵਿੱਚ ਆ ਕੇ ਉਹਦੀ ਕਹਾਣੀ ਨਰੇਟ ਕਰਦੇ ਆ। ਇਸ ਕਰਕੇ ਉਸ ਪਾਸੇ ਅਸੀਂ ਨਹੀਂ, ਮੈਂ ਨਹੀਂ ਉਸ ਪਾਸੇ ਜਾਣਾ ਤੇ ਇਹਨੂੰ ਹੱਲ ਕਰਨ ਦਾ ਕੋਈ ਹੋਰ ਤਰੀਕਾ ਦੇਖਣਾ। ਇਹ ਸਾਰੇ ਦੇਸ਼ ਵਿੱਚ ਹੋਇਆ। ਉਸੇ ਸਾਲ ਸਭ ਤੋਂ ਵੱਡੀ ਐਜੀਟੇਸ਼ਨ ਜਿਹੜੀ ਹਿੰਦੁਸਤਾਨ 'ਚ ਹੋਈ ਹੈ ਉਸੇ ਸਾਲ। ਉਹ ਕਿਉਂ? ਕਿਉਂਕਿ ਆਲਾ ਦੁਆਲਾ ਜੋ ਇਸ ਵੇਲੇ ਹੋ ਰਿਹਾ ਜਿੱਥੇ ਕਿਤੇ, ਮਤਲਬ ਕਿਤੇ ਯੂਕਰੇਨ ਦੀ ਲੜਾਈ ਲੱਗੀ ਹੋਈ ਆ, ਭਾਅ ਵੱਧ ਰਹੇ ਆ, ਕੀਮਤਾਂ ਵੱਧ ਰਹੀਆਂ, ਹੋਰ ਸਭ ਕੁਝ ਹੋ ਰਿਹਾ। ਔਰ ਗਾਜ਼ਾ ਸਾਰੇ ਜਾਣਦੇ ਹੋ ਤੁਸੀਂ, ਦੇਖਦੇ ਹੋਣੇ ਹੋ, ਪੜ੍ਹਦੇ ਹੋਣੇ ਹੋ। ਔਰ ਅਜੀਬੋ ਗਰੀਬ ਗੱਲ ਜਿਹੜੀ ਕਦੇ ਦੇਖਣ ਨੂੰ ਮਿਲਦੀ ਹੈ, ਕਿੰਨੇ ਪੰਜਾਬੀ ਦੇ ਡਿਪਾਰਟਮੈਂਟ ਖੁੱਲੇ ਆ, ਕਿੰਨੀਆਂ ਸਿੱਖੀ ਦੀਆਂ ਯੂਨੀਵਰਸਿਟੀਆਂ ਖੁੱਲੀਆਂ ਹੋਈਆਂ, ਤੇ ਆਪਣੇ ਸਰਹੰਦ ਵੀ ਹੈਗੀ ਆ, ਤੇ ਕਿੱਥੇ ਕਿੱਥੇ ਜਿਹੜਾ ਉਹ ਸ਼੍ਰੋਮਣੀ ਕਮੇਟੀ ਵੀ ਸੁੱਖ ਨਾਲ ਹੈਗੀ ਆ। ਇੱਕ ਸਿੱਖ ਸੰਸਥਾ ਨੇ ਗਾਜ਼ਾ ਦੇ ਹੱਕ ਦੇ ਵਿੱਚ ਰੈਜ਼ੋਲੂਸ਼ਨ ਨਹੀਂ ਪਾਇਆ। ਕਿਉਂ? ਕਿਉਂ ਪਾਉਣਾ ਚਾਹੀਦਾ ਉਹਨਾਂ ਨੂੰ?
ਕਿਉਂਕਿ ਸਿੱਖ ਹਿਸਟਰੀ ਹੈ ਜਿਹੜੀ ਪੰਜਾਬ ਦੇ ਵਿੱਚ ਮੀਰ ਮੰਨੂ ਦੇ ਵੇਲੇ, ਜ਼ਕਰੀਆ ਖਾਨ ਦੇ ਵੇਲੇ, ਜਦੋਂ ਇਹ ਹੋ ਗਿਆ ਕਿ ਇੱਕ ਸਿੱਖ ਦਾ ਸਿਰ ਲਿਆਓ, ਚਾਹੇ ਮੁੰਡਾ ਚਾਹੇ ਕੁੜੀ, ਉਹਦਾ ਵੱਢ ਕੇ ਲਿਆਓ ਤੇ ਇੰਨੇ ਪੈਸੇ ਲੈ ਜਾਓ, ਤੇ ਜਿਹੜੇ ਲਾਲਚੀ ਲੋਕ ਸੀ ਉਹ ਨੌਜਵਾਨ ਕੁੜੀਆਂ ਦੇ ਸਿਰ ਵੱਢ ਕੇ ਬੰਦਾ ਸ਼ੋਅ ਕਰਕੇ ਲੈ ਜਾਂਦੇ ਸੀ, ਵੀਹ ਵੀਹ ਰੁਪਏ ਨੂੰ ਮੁੱਲ ਪੈ ਗਏ। ਔਰ ਸਿੱਖਾਂ ਦੇ ਨੂੰ ਉਹਨਾਂ ਦਾ ਕੁੱਲ ਨਾਸ਼ ਕਰਨ ਦੇ ਲਈ ਦੋ ਘੱਲੂਘਾਰੇ ਹੋਏ। ਆਖਰ ਉਹ ਬਚ ਕੇ ਜੰਗਲਾਂ ਦੇ ਵਿੱਚ ਗਏ। ਪੱਚੀ ਹਜ਼ਾਰ ਬੰਦਾ ਇੱਕ ਦਿਨ ਦੇ ਵਿੱਚ ਕੁੱਪ ਦੇ ਉੱਤੇ ਸ਼ਹੀਦ ਹੋ ਗਿਆ। ਉਹ ਨਸਲਕੁਸ਼ੀ ਨਹੀਂ ਹੈ? ਉਹ ਸਿੱਖਾਂ ਦੀ ਨਸਲਕੁਸ਼ੀ ਨਹੀਂ ਸੀ? ਅੱਜ ਇਹਨਾਂ ਦੀ ਉਹ ਨਸਲਕੁਸ਼ੀ ਉੱਥੇ ਹੋ ਰਹੀ ਹੈ। ਸ਼ਰੇਆਮ ਬੱਚਿਆਂ ਨੂੰ ਪੀਣ ਨੂੰ ਪਾਣੀ ਨਹੀਂ, ਖਾਣ ਨੂੰ ਅਨਾਜ ਨਹੀਂ, ਸਹਾਇਤਾ ਰੋਕੀ ਜਾ ਰਹੀ ਹੈ। ਔਰ ਹੋਰ ਕਿਸੇ ਨੂੰ ਕਿਸੇ ਨੂੰ ਤਕਲੀਫ ਹੋਵੇ ਚਾਹੇ ਨਾ ਹੋਵੇ, ਪੰਜਾਬੀਆਂ ਨੂੰ ਜ਼ਰੂਰ ਤਕਲੀਫ ਹੋਣੀ ਚਾਹੀਦੀ ਹੈ, ਸਿੱਖਾਂ ਨੂੰ ਜ਼ਰੂਰ ਤਕਲੀਫ ਹੋਣੀ ਚਾਹੀਦੀ ਹੈ, ਪਰ ਨਹੀਂ ਹੋ ਰਹੀ ਹੈ। ਜੇ ਕੁਝ ਨਹੀਂ ਹੋ ਰਿਹਾ ਤਾਂ ਇਸ ਦਾ ਚੇਤਨ ਅਚੇਤਨ ਇੰਪੈਕਟ ਹੈ ਜਿਹੜਾ ਉਹ ਕੁਝ ਸਿਆਣੇ ਲੋਕਾਂ ਦੇ ਉੱਤੇ ਜ਼ਰੂਰ ਹੁੰਦਾ ਹੁੰਦਾ। ਰੋਜ਼ ਕੋਈ ਬੰਦਾ ਗਊ ਹੱਤਿਆ ਕਰਦਾ ਮਾਰ ਦਿੱਤਾ, ਕੋਈ ਕਿਸੇ ਤੇ ਦੋਸ਼ ਲਾ ਕੇ ਕੋਈ ਮਾਰ ਦਿੱਤਾ। ਕਿੰਨੇ ਦਿਨ ਤੁਸੀਂ ਇਸ ਚੀਜ਼ ਨੂੰ ਅੰਦਰ ਖਾਤੇ ਝੱਲੀ ਜਾਓਗੇ, ਬਰਦਾਸ਼ਤ ਕਰੀ ਜਾਓਗੇ? ਉਹ ਕਿਤੇ ਨਾ ਕਿਤੇ ਉਹਦਾ ਪਟਾਕਾ ਪੈਣਾ ਹੁੰਦਾ। ਇਸ ਕਰਕੇ ਜਿਹੜਾ ਉਹ ਪਟਾਕਾ ਉਸ ਨੂੰ ਸੰਭਾਲਣ ਦੇ ਲਈ, ਇਸ ਦੇਸ਼ ਨੂੰ ਇੱਕ ਸਹੀ ਦਿਸ਼ਾ ਦੇਣ ਲਈ ਵਿਦਿਆਰਥੀ ਔਰ ਅਧਿਆਪਕ ਇਹ ਇੱਕ ਬਹੁਤ ਵੱਡੀ ਸ਼ਕਤੀ ਹੁੰਦੀ ਹੈ। ਜੇ ਉਹ ਇਸ ਨੂੰ ਇਸ ਦੇ ਉੱਤੇ ਸਾਰੀ ਚੀਜ਼ ਨੂੰ ਸਮਝਣ ਔਰ ਸੋਚ ਕੇ ਚੱਲਣਗੇ ਤੇ ਲਾਜ਼ਮੀ ਤੌਰ ਦੇ ਉੱਤੇ ਇਹ ਦੇਸ਼ ਔਰ ਸਮਾਜ ਦਾ ਜਿਹੜਾ ਉਹ ਬਹੁਤ ਭਲਾ ਹੋਊਗਾ। ਔਰ ਬਾਗੀ ਨੇ ਸਾਰੀ ਉਮਰ ਹੈ ਜਿਹੜੀ ਉਹ ਆਪਣੀ ਇਸ ਤਰ੍ਹਾਂ ਦੀ ਇਹੀ ਸੋਚ ਦੇਣ ਚ, ਇਹੀ ਚੇਤਨਤਾ ਦੇਣ ਦੇ ਵਿੱਚ ਵਿਦਿਆਰਥੀਆਂ ਦੇ ਉੱਤੇ ਲਾਈ, ਅਧਿਆਪਕਾਂ ਦੇ ਉੱਤੇ ਵੀ ਲਾਈ, ਮੁਲਾਜ਼ਮਾਂ ਦੇ ਉੱਤੇ ਵੀ ਲਾਈ। ਇਸ ਕਰਕੇ ਅੱਜ ਬਾਗੀ ਹੋਰਾਂ ਨੂੰ ਇਹ ਸੱਚੀ ਸ਼ਰਧਾਂਜਲੀ ਇਹ ਹੈ ਕਿ ਉਹਦੀਆਂ ਪਰੰਪਰਾਵਾਂ ਜਿਹੜੀਆਂ ਉਹ ਬੜੀਆਂ ਵੱਡੀਆਂ ਨੇ। ਮੈਂ ਇਸ ਕਰਕੇ ਕਿਸੇ ਦਾ ਨਾਮ ਹੀ ਨਹੀਂ ਲੈਣਾ ਚਾਹੁੰਦਾ ਕਿਉਂਕਿ ਬਾਗੀ ਨੇ ਖੁਦ ਨੇ ਕਿਤਾਬ 'ਚ ਨਾਂ ਲਿਆ, ਪਰ ਉਹਨੂੰ ਮੈਨੂੰ ਪਤਾ ਕਿ ਉਹ ਕਹਾਣੀ ਹੋਈ ਕਿੱਥੇ ਸੀ। ਜਦੋਂ ਗਵਰਨਮੈਂਟ ਕਾਲਜ ਐਜੀਟੇਸ਼ਨ ਚੱਲਦੀ ਸੀ ਤਾਂ ਸਰਕਾਰ ਦੇ ਕਿਸੇ ਬੰਦੇ ਨੇ ਇੱਕ ਨਿਊਜ਼ ਲਵਾਤੀ ਕਿ ਇਹ ਨਕਸਲਾਈਟਾਂ ਦਾ ਕੰਮ ਹੈ, ਇਹ ਹੜਤਾਲ ਦੇ ਪਿੱਛੇ ਨਕਸਲਾਈਟ ਆ ਗਏ ਆ। ਪੰਜਾਬੀ ਅੰਗਰੇਜ਼ੀ ਟ੍ਰਿਬਿਊਨ 'ਚ ਖਬਰ ਛਪ ਗਈ। ਉਦੋਂ ਇਹਨਾਂ ਨੇ ਮੁਜ਼ਾਹਰਾ ਕੱਢ ਕੇ ਲਿਆਉਣਾ ਸੀ ਗਵਰਨਮੈਂਟ ਕਾਲਜ ਤੋਂ। ਗਵਰਨਮੈਂਟ ਕਾਲਜ ਤੋਂ ਬਹੁਤ ਵੱਡਾ ਮੁਜ਼ਾਹਰਾ ਜਿਹੜਾ ਕੱਢ ਕੇ ਘੰਟਾ ਘਰ ਚੌਕ ਦੇ ਨੇੜੇ ਆ ਗਏ। ਉੱਥੋਂ ਉਹਨਾਂ ਨੇ ਅੱਗੇ ਚੌੜਾ ਬਾਜ਼ਾਰ ਇਧਰੋਂ ਉਧਰੋਂ ਹੋ ਕੇ ਇਸ ਪਾਸੇ ਜਾਣਾ ਸੀ। ਤਾਂ ਉਹਨਾਂ ਦਿਨਾਂ 'ਚ ਉੱਥੇ ਇੱਕ ਨਵਾਂ ਨਵਾਂ ਡੀਸੀ ਲੱਗਾ ਸੀ, ਉਹ ਆ ਗਿਆ ਮੋਹਰੇ।
ਉਹਨੂੰ ਆਪਣੇ ਡੀਸੀ ਕੋਲ ਦਾ ਬਹੁਤ ਚਾਅ ਚੜਿਆ ਹੋਇਆ ਸੀ ਕਿ ਮੈਂ ਰੋਕ ਦੇਣਾ ਹੁਣ ਆ ਕੇ ਤੇ ਸਾਹਮਣੇ। ਬਾਗੀ ਵੀ ਮੋਹਰੇ ਸੀ ਸਾਰਿਆਂ ਦੇ ਨਾਲ, ਪਰਮਿੰਦਰ ਨਾਲ ਸੀ, ਸ਼ੇਰੀ ਨਾਲ ਸੀ ਤੇ ਦੂਜੇ ਜਿਹੜੇ ਲੋਕਲ ਅਮਰਜੀਤ ਨਾਲ ਸੀ। ਇਹ ਸਾਰੇ ਲੀਡਰ ਉਸ ਵੇਲੇ ਦੇ ਨਾਲ ਸੀ ਉਹਨਾਂ ਦੇ, ਔਰ ਬੜੇ ਜਵਾਨ ਮੁੰਡੇ ਸੀ। ਅਮਰਜੀਤ ਵਰਗਾ ਤਾਂ ਸੌ ਮੀਟਰ ਦਾ ਦੌੜਾਕ ਸੀ ਸਾਰਾ ਯੂਨੀਵਰਸਿਟੀ ਦੇ ਵਿੱਚੋਂ। ਉਹ ਤਾਂ ਇਹ ਹੱਥ ਲਾ ਕੇ ਚਲੇ ਜਾਂਦੇ ਕਿ ਇਹਦੇ ਹੱਥ ਨਹੀਂ ਸੀ ਹੋਣੇ ਵਾਲਾ ਹੈ। ਉਹ ਸਾਰੇ ਖੜੇ ਸੀ ਉਹਨਾਂ ਦੇ ਮੂਹਰੇ, ਤੇ ਉਹਦੀ ਮਾੜੀ ਕਿਸਮਤ ਇਹ ਜਿਹੜਾ ਨਵਾਂ ਨਵਾਂ ਅਫਸਰ ਬਣਿਆ ਸੀ, ਉਹਨੇ ਗਾਲ ਕੱਢ ਦਿੱਤੀ। ਬਾਗੀ ਨੇ ਮਾਰਿਆ ਘੁਮਾ ਕੇ ਥੱਪੜ, ਜਾ ਕੇ ਪੁੱਠਾ ਕਰਕੇ ਸਿੱਟਿਆ। ਫੇਰ ਕੀ, ਫੇਰ ਤਾਂ ਤੁਹਾਨੂੰ ਪਤਾ ਹੀ ਵੀ ਪੁਲਿਸ ਨੇ ਕੀ ਕਰਨਾ ਸੀ। ਫਿਰ ਦੇ ਜਿੱਧਰ ਪੈਂਦੀ ਆ ਵਿੱਚ ਸਾਰਿਆਂ ਦੇ ਵਿੱਚ, ਬਾਗੀ ਦੇ ਵਿੱਚ, ਦੂਜਿਆਂ ਦੇ ਵਿੱਚ ਭਾਜੜਾਂ ਪਈਆਂ, ਕੋਈ ਕਿਸੇ ਨੂੰ ਮਾਰ ਰਿਹਾ, ਕੋਈ ਕਿਸੇ ਨੂੰ ਕਿਸੇ ਦੁਆਲੇ ਹੋਏ ਆ। ਇਹ ਸਾਰੀ ਕਹਾਣੀ ਆ ਜਿਹੜੀ ਇਹ ਉੱਥੇ ਦੀ ਹੋਈ ਹੋਈ ਵਾਪਰੀ ਹੋਈ ਹੈ। ਬਾਗੀ ਕਹਿੰਦਾ ਸੀ ਕਿ ਨਹੀਂ, ਮੈਨੂੰ ਤੂੰ ਗਾਲ ਕੱਢ ਦੇ, ਮੈਨੂੰ ਉੱਥੇ ਲਿਜਾ ਕੇ ਕਮਰੇ 'ਚ ਬਿਠਾ ਕੇ ਮੈਂ ਬਰਦਾਸ਼ਤ ਕਰ ਲੂੰਗਾ। ਮੈਂ ਪੀਐਸਯੂ ਦਾ ਲੀਡਰ ਤੇਰੇ ਸਾਹਮਣੇ ਖੜਾ, ਮੈਂ ਇਹ ਬਰਦਾਸ਼ਤ ਨਹੀਂ ਕਰ ਸਕਦਾ ਕਿ ਪੀਐਸਯੂ ਨੂੰ ਤੂੰ ਮੇਰੇ ਸਾਹਮਣੇ ਗਾਲ ਕੱਢੇ, ਮੇਰੀ ਜਥੇਬੰਦੀ ਨੂੰ ਬੇਇੱਜ਼ਤੀ ਕਰੇ, ਇਹ ਮੈਂ ਬਰਦਾਸ਼ਤ ਨਹੀਂ ਕਰ ਸਕਦਾ। ਇਹ ਬਾਹਰੋਂ, ਇਹ ਦੂਰ ਦੀ ਗੱਲ ਹੈ। ਇਸ ਕਰਕੇ ਬਾਗੀ ਦੀਆਂ ਪਰੰਪਰਾਵਾਂ ਨੇ ਜਿਹੜੀਆਂ ਉਹ ਹਮੇਸ਼ਾ ਹੀ ਯਾਦ ਰੱਖਣ ਵਾਲੀਆਂ। ਤੇ ਤੁਸੀਂ ਅੱਜ ਐਡਾ ਵੱਡਾ ਉਦਮ ਕੀਤਾ, ਸਾਰੇ ਇਕੱਠੇ ਹੋ ਕੇ ਆਏ ਹੋ, ਬਾਗੀ ਨੂੰ ਯਾਦ ਕੀਤਾ। ਪੜ੍ਹਿਓ ਉਹਨਾਂ ਦੀ ਕਿਤਾਬ, ਜ਼ਰੂਰ ਪੜ੍ਹਿਓ। ਔਰ ਬਹੁਤ ਅੱਛਾ ਉਹਦੀ ਸ਼ੈਲੀ, ਸਟਾਈਲ ਦੇ ਵਿੱਚ ਵੀ ਇੱਕ ਇਹ ਖੂਬੀ ਹੈ ਕਿ ਉਸ ਨੇ ਉਸ ਨੂੰ ਐਵੇਂ ਦੱਸਿਆ, ਉਹਨੇ ਉਹਦੇ ਵਿੱਚ ਕੁਛ ਐਸਾ ਨਹੀਂ ਤੁਹਾਨੂੰ ਲੱਗਦਾ ਵੀ ਇਹਨੂੰ ਕੋਈ ਬਾਹਰੋਂ ਆ ਕੇ ਚਲਾ ਰਿਹਾ। ਉਹਨੂੰ ਇੱਕ ਲੱਗ ਰਿਹਾ ਕਿ ਇਹ ਇੱਕ ਸਪੌਂਟੇਨੀਅਸ ਚੀਜ਼ ਹੈ, ਵਿਦਿਆਰਥੀਆਂ ਦੀ ਆਪ ਮੁਹਾਰੀ ਜਥੇਬੰਦੀ ਹੈ, ਆਪੇ ਤੁਰੀ ਜਾ ਰਹੀ ਹੈ, ਆਪੇ ਕੰਮ ਕਰੀ ਜਾ ਰਹੀ ਹੈ, ਆਪੇ ਅੱਗੇ ਨੂੰ ਵਧੀ ਜਾ ਰਹੀ ਹੈ। ਇਹੀ ਉਹਦੀ ਵਿਸ਼ੇਸ਼ਤਾ, ਕਿਉਂਕਿ ਇਸ ਕਰਕੇ ਇਹ ਵਿਸ਼ੇਸ਼ਤਾ ਇਸ ਕਰਕੇ ਸੀ ਕਿ ਚਾਹੇ ਕਰਨੈਲ ਹੋਣੇ ਆ, ਚਾਹੇ ਇਹ ਆਪਣੇ ਸਾਥੀ ਆ ਜਸਵਿੰਦਰ ਹੋਣੇ ਆ, ਇਹ ਇਹ ਸਾਰੇ ਸਾਥੀ ਨੇ ਜਿਹੜੇ ਬਿੱਟੂ ਆ, ਉਹ ਜਿਹੜੇ ਵਿਛੜ ਗਏ ਉਹ ਵੀ, ਉਹਨਾਂ ਸਾਰਿਆਂ ਦੇ ਨਾਲ ਇੱਕ ਗੱਲ ਇਹ ਰਹਿੰਦੀ ਸੀ ਕਿ ਬਈ ਇਸ ਜਥੇਬੰਦੀ ਨੂੰ ਜ਼ਿੰਮੇਵਾਰੀ ਦੇ ਨਾਲ ਔਰ ਪੂਰੀ ਪਰਪੱਕਤਾ ਦੇ ਨਾਲ ਚਲਾਇਆ ਜਾਵੇ, ਤਾਂ ਹੀ ਅਸੀਂ ਇਸ ਸੁਸਾਇਟੀ ਨੂੰ ਕੁਝ ਕੰਟਰੀਬਿਊਟ ਕਰ ਸਕਦੇ ਹਾਂ, ਨਹੀਂ ਤਾਂ ਕੋਈ ਫਾਇਦਾ ਨਹੀਂ ਹੋਊਗਾ। ਇਸ ਕਰਕੇ ਤੁਸੀਂ ਸਾਰੇ ਆਏ ਹੋ, ਹੋਰ ਸਿੱਖੋ, ਹੋਰ ਤੁਹਾਨੂੰ ਸਿੱਖਣ ਨੂੰ ਮਿਲ ਜਾਊਗਾ। ਤੁਸੀਂ ਸਾਰਿਆਂ ਨੂੰ ਬੁਲਾਇਆ, ਬਹੁਤ ਬਹੁਤ ਧੰਨਵਾਦ ਤੁਹਾਡਾ। Thank you.
ਬਹੁਤ ਬਹੁਤ ਸ਼ੁਕਰੀਆ ਜੀ। ਸਾਡੇ ਕੋਲ ਆਖਰੀ ਦੋ ਬੁਲਾਰੇ ਨੇ, ਮੈਂ ਉਹਨਾਂ ਨੂੰ ਬੇਨਤੀ ਕਰੂੰਗਾ ਕਿ ਸੀਮਿਤ ਸਮੇਂ ਦੇ ਵਿੱਚ ਦੋ ਦੋ ਮਿੰਟ ਦੇ ਵਿੱਚ ਆਪਣੀ ਸ਼ਰਧਾਂਜਲੀ ਦੇ ਜਿਹੜੇ ਸ਼ਬਦ ਉਹ ਕਹਿਣ। ਇਸ ਤੋਂ ਇਲਾਵਾ ਇੱਕ ਬੇਨਤੀ ਹੈ ਕਿ ਬਾਕੀ ਉਹਨਾਂ ਦੀ ਕਿਤਾਬ ਸਟਾਲ ਦੇ ਉੱਤੇ ਪਈ ਆ, ਉਹ ਅਰੁਣ ਉਹਨਾਂ ਤੋਂ ਕਿਤਾਬ ਲੈ ਲਓ, ਸੌ ਰੁਪਏ ਉਸ ਦੀ ਜਿਹੜੀ ਕੀਮਤ ਰੱਖੀ ਗਈ ਆ। ਔਰ ਦੂਸਰੀ ਕਿਤਾਬ ਅਜੈਬ ਸਿੰਘ ਟਿਵਾਣਾ ਉਹਨਾਂ ਦੀ ਵੀ ਉਸ।